ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹਿਲਾ vlog ਆਪਣਾ, ਤੇ vlog ਵੀ ਸਾਡੇ ਨਵੇਂ ਮੈਂਬਰ ਨਾਲ ਆ ਜਿਹੜਾ ਸੁੱਤਾ ਪਿਆ ਹੁਣ। ਆਹ ਦੇਖੋ, ਸੋਇਆ ਪਿਆ ਗਾ ਹੁਣ ਇਹ।
ਮੈਂ ਬਾਹਰ ਰਿੰਦੀਆਂ ਬਾਹਰ ਕੱਢ ਕੇ ਪਾਇਆ ਦੁੱਧ।
ਤੇ ਹੁਣ ਇਹਦਾ ਦੁੱਧ ਦਾ ਟਾਈਮ ਹੋ ਗਿਆ ਸੀਗਾ, ਇਹਨੂੰ ਦੁੱਧ ਪਿਆਉਂਦੇ ਹਾਂ ਹੁਣ ਆਪਾਂ। ਇਹ ਅਸਲ ਦੇ ਵਿੱਚ ਬਈ ਆਪਾਂ ਨੂੰ ਖੇਤੋਂ ਲੱਭਿਆ ਸੀਗਾ, ਖੇਤ ਰੋਡ ਦੇ ਉੱਤੇ ਹੈਗਾ, ਆਪਣੇ ਮਿੱਤਰ ਦੇ ਉੱਥੇ ਕੰਮ ਚੱਲੀ ਜਾਂਦਾ ਗਾ, ਤੇ ਉੱਥੋਂ ਬੱਚੇ ਕਿਤੇ ਦੇ ਇਹ ਡਿੱਗ ਪਏ ਸੀਗੇ, ਆਲਣੇ ਦਾ ਪਤਾ ਨਹੀਂ ਸੀਗਾ ਕਿੱਥੇ ਕੁਛ ਹੈਗਾ। ਤੇ ਆਹ ਦੁੱਧ ਆ ਗਿਆ ਇਹਦਾ ਹੁਣ, ਹੁਣ ਇਹ ਪੀਊਗਾ, ਤਾਂ ਉੱਥੋਂ ਲੱਭੀ ਜਾਂਦਾ ਸੀਗਾ। ਲੈ ਓਏ ਓਏ ਗਿੱਲੂ, ਇਹਦਾ ਨਾਮ ਗਿੱਲੂ ਰੱਖ ਦੇਖੇ, ਭਾਲ ਕੇ ਨਾ ਇੱਥੇ ਜਗ੍ਹਾ ਇੱਥੇ ਹੀ ਪਊਗਾ। ਇੱਥੇ ਛੱਡਿਆ ਸੀ ਇਹਨੂੰ ਮੈਂ, ਤੇ ਇੱਥੋਂ ਮੈਂ ਭਾਲਦਾ ਭਾਲਦਾ ਇੱਥੇ ਆ ਕੇ ਹੁਣ ਪੈ ਜਾਊਗਾ। ਆਹ ਦੇਖੀ, ਆਹ ਦੇਖ, ਢਿੱਡ ਥੱਲੇ ਲਾ ਲੂਗਾ ਹੁਣ ਉਹਦਾ।
ਇਹ ਜੋੜੇ ਖਿੱਚੀ
ਆਹ ਦੇਖ, ਹੈਂ, ਆਪਦੀ ਜਗ੍ਹਾ ਦੇਖੀ ਜਾਂਦਾ ਬਣਾ ਕੇ ਇੱਥੇ ਪੈਣ ਵਾਸਤੇ। ਹਾਂ ਹਾਂ, ਆਹ ਦੇਖ, ਦੇਖ ਲੈ,
ਫਿਰ ਕਰਦੀਆਂ ਬਾਈ।
ਦੇਖੀ ਦੇਖੀ, ਅੰਗੂਠੇ ਦੇ ਨਾਲ ਮੇਰੇ ਮੂੰਹ ਲਾ ਕੇ ਐ ਸੌਂਦਾ ਗਾ ਆਪਦੇ ਜਣੇ।
ਸੈਂਡਲ ਛੋਟੇ ਹੈਗਾ।
ਹਾਂ ਹਾਂ, ਇਹਦੇ ਅੱਖਾਂ ਵਿੱਚ ਦਾ ਦੁੱਧ ਪੀਊਗਾ ਹਜੇ।
ਦੁੱਧ ਪੀ ਲਿਆ ਇਹਨੇ?
ਐ ਹੱਥ ਭਾਲਦਾ ਉੱਤੇ, ਜਦੋਂ ਵੀ ਆ ਹੱਥ ਰੱਖੇ ਮੇਰੇ ਉੱਤੇ ਤੇ ਮੈਂ ਸੌਂ ਜਾ। ਬੜਾ ਪਿਆਰਾ ਬਾਈ। ਤੇ ਜੇ ਕਿਸੇ ਨੂੰ ਪਤਾ ਇਹਦਾ ਹਨਾ ਵੀ ਹੋਰ ਆਪਾਂ ਇਹਨੂੰ ਕੀ ਖਵਾ ਪਿਆ ਸਕਦੇ ਹੈਗੇ, ਤਾਂ ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਹੁਣ ਆਪਾਂ ਇਹਨੂੰ ਅਡੋਪਟ ਹੀ ਕਰ ਲਿਆ, ਇਹਨੂੰ ਆਪਾਂ ਰੱਖਾਂਗੇ। ਠੀਕ ਹੈ ਜੀ। ਇਹਨੇ ਜਾਣਾ ਚਾਹੂਗਾ, ਵੱਡਾ ਹੋ ਕੇ ਇਹ ਜਾ ਸਕਦਾ ਹੈਗਾ, ਖੁੱਲ੍ਹਾ ਛੱਡਿਆ ਕਰਾਂਗੇ। ਤੇ ਹੁਣ ਆਪਾਂ ਇਹਨੂੰ ਇਹਦਾ ਕਿਰਾਂ ਪੂਰਾ ਫੁੱਲ ਖਿਆਲ ਰੱਖਦੇ ਆਂਗੇ। ਦਿਨ 'ਚ ਇਹਨੂੰ ਚਾਰ ਚਾਰ ਵਾਰੀ ਦੁੱਧ ਪਿਆਉਂਦੇ ਆਂਗੇ। ਰਾਤ ਨੂੰ ਵੀ, ਰਾਤ ਪਹਿਲੀ ਰਾਤ ਸੀਗੀ ਆਪਣੇ ਘਰੇ ਇਹਦੀ, ਤੇ ਰਾਤ ਵੀ ਮੈਂ ਦੋ ਵਾਰੀ ਉੱਠ ਕੇ ਇਹਨੂੰ ਦੇਖਿਆ, ਸੁੱਤਾ ਪਿਆ ਸੀਗਾ। ਤੇ ਇੱਕ ਵਾਰੀ ਤਾਂ ਮੈਂ ਥੋੜ੍ਹਾ ਜਿਹਾ ਦੁੱਧ ਲਾਇਆ ਸੀਗਾ ਮੂੰਹ ਨੂੰ, ਪੀਤਾ ਨਹੀਂ ਇਹਨੇ, ਸੌਂ ਗਿਆ। ਇਹਦੇ ਵਿੱਚ ਆਪਾਂ ਇਹਨੂੰ ਰੱਖਦੇ ਆਂਗੇ, ਇਹਦੇ ਵਿੱਚ ਆਪਾਂ ਰੂੰ ਪਾ ਰੱਖੀ ਹੈਗੀ, ਉਹਦੇ ਵਿੱਚ ਵੜ ਕੇ ਲੁੱਕ ਕੇ ਬਹਿ ਜਾਂਦਾ, ਕਿਉਂਕਿ ਇਹ ਸੇਫ ਜ਼ਿਆਦੇ ਆ। ਜੇ ਆਪਾਂ ਹੋਰ ਪਿੰਜਰੇ ਵਗੈਰਾ 'ਚ ਪਾਵਾਂਗੇ ਕਿਸੇ 'ਚ, ਤਾਂ ਥੋੜ੍ਹਾ ਜਿਹਾ ਐਂ ਡਰ ਆ ਵੀ ਕਿਤੇ ਬਿੱਲੀ ਹੈ ਨਾ ਇਹਦਾ ਹੱਥ ਪੈਰ ਜਾਂ ਪੂਛ ਬਾਹਰ ਹੋਈ ਤਾਂ ਉਹ ਖਿੱਚ ਨਾ ਲਵੇ ਕਿਤੇ। ਤਾਂ ਕਰਕੇ ਆਪਾਂ ਇਹਦੇ ਵਿੱਚ ਰੱਖਦੇ ਹਾਂ, ਇਹਦੇ ਵਿੱਚ ਪੂਰਾ ਵਧੀਆ ਸੇਫ ਰਹਿੰਦਾ, ਅਤੇ ਇਹਨੂੰ ਬਾਹਰ ਕਿਸੇ ਜਾਨਵਰ ਨੂੰ ਮਤਲਬ ਗੈਸ ਹੀ ਨਹੀਂ ਹੁੰਦਾ ਵੀ ਇਹ ਹੈ ਨਾ ਵਿੱਚ ਹੈਗਾ ਕੁਛ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨੂੰ ਖਵਾਈਏ ਪਿਆਈਏ ਕੀ, ਅਤੇ ਜਿਹਦੇ ਨਾਲ ਇਹ ਜਲਦੀ ਜਲਦੀ ਵਧੀਆ ਹੈਲਥੀ ਹੋ ਜੇ। ਅਤੇ ਨਾਮ ਇਹਦਾ ਕੀ ਰੱਖੀਏ ਆਪਾਂ? ਮੈਨੂੰ ਤਾਂ ਇਹ ਉਹ ਯਾਦ ਆ ਗਿਆ ਆਪਣਾ ਛੇਵੀਂ ਕਲਾਸ ਦੇ ਵਿੱਚ ਲੈਸਨ ਹੁੰਦਾ ਸੀ ਕਿ ਹਿੰਦੀ ਦੇ ਵਿੱਚ ਗਿੱਲੂ ਵਾਲਾ, ਉਹ ਯਾਦ ਆ ਜਾਂਦਾ ਗਾ। ਹਾਂ ਦੇਖੋ, ਮੋਹ ਬਹੁਤ ਕਰਦਾ ਗਾ ਇਹ।
ਜਦੋਂ ਮੈਂ ਇਹਦੇ 'ਚ ਕੜੱਕੇ 'ਚ ਪਿਆ ਹੁੰਦਾ ਇਹ, ਜਦੋਂ ਇਹ ਹੱਥ ਪਾਉਂਦਾ, ਉਹਦੀ ਇਹ ਹੱਥ 'ਤੇ ਚੜ੍ਹ ਕੇ ਬਾਹਰ ਆ ਜਾਂਦਾ। ਇਹਨੂੰ ਪਤਾ ਲੱਗ ਜਾਂਦਾ ਵੀ ਬਾਹਰ ਹੁਣ ਮੈਨੂੰ ਖਾਣ ਪੀਣ ਨੂੰ ਮਿਲੂਗਾ ਕੁਛ, ਅਤੇ ਜਾਣਨ ਤਾਂ ਲੱਗ ਗਿਆ ਹੁਣ ਇਹ। ਚੱਲ ਜਿੰਨਾ ਵਿਚਾਰੇ ਦਾ ਆਪਣੇ ਕੋਲੇ ਇੱਥੇ ਲਿਖਿਆ ਨਾ ਦਾਣਾ ਪਾਣੀ, ਓਨਾ ਇਹਨੇ ਆਪਣੇ ਕੋਲੇ ਖਾ ਲੈਣਾ ਗਾ।